ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜੌਨ ਜੀ, ਇੱਕ ਆਪਾਂ ਤੁਹਾਡੇ ਵਾਸਤੇ ਸੂਈ ਸਬਾਈ ਪਲੂਣ ਬੈੜ ਲੈ ਕੇ ਆਏ ਆ ਤੇ ਗੱਲਬਾਤ ਬਾਈ ਨਾਲ ਕਰਾਵਾਂ ਕਿਹੜਾ ਸੂਆ ਤੇ ਕੀ ਡਿਟੇਲ ਆ ਜੀ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ ਜੀ?
ਬਾਈ ਅੱਸੇ ਬੂਟੇ ਵਧੀਆ ਜੀ।
ਪਹਿਲਾਂ ਨੰਬਰ ਬੋਲੋ ਜੀ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ ਬਾਈ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ, ਪਿੰਡ ਜੀ।
ਪੱਚੀ। ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੌ ਕਿਲੋਮੀਟਰ ਰਾਮਪੁਰਾ ਸ਼ਹਿਰ, ਅੱਠ ਕਿਲੋਮੀਟਰ ਤਪਾ ਸ਼ਹਿਰ ਹੈ।
ਹੂੰ ਓਕੇ ਜੀ। ਤੇ ਅੱਜ ਵੀਰੇ ਇੱਕ ਵੈੜ ਦਿਖਾਉਣੀ ਆਪਾਂ ਤੇ ਇੱਕ ਵੈੜ ਆ, ਕਦੋਂ ਸੂਈ ਆ ਵੀਰੇ?
ਇੱਕੋ ਵੈੜ ਆ ਵੀਰੇ। ਇਹ ਬਾਈ ਸੂਈ ਨੂੰ ਤਿੰਨ ਚਾਰ ਦਿਨ ਹੋ ਗਏ, ਆਪਾਂ ਤਾਂ ਅੱਜ ਹੀ ਆਪਣੇ ਕੋਲੇ।
ਠੀਕ ਆ, ਤਿੰਨ ਤੋਂ ਚਾਰ ਦਿਨ।
ਹਾਂ ਹਾਂ ਬਾਈ, ਬਾਰਾਂ ਕਿਲੋ ਹੋਊਗਾ।
ਤੇ ਪਲੂਣ ਕਿੰਨਾ ਕੁ ਬੌਲਾ ਰੈਡੀ ਆ ਹੁਣ? ਠੀਕ ਆ, ਬਾਰਾਂ ਕਿਲੋ ਕਹਿ ਕੇ ਦੇਵਾਂਗੇ ਆਪਾਂ।
ਹਾਂ ਹਾਂ, ਤੇ ਦੁੱਧ ਤਾਂ ਤੇਰਾਂ ਹੀ ਹੋਊ, ਆਪਾਂ ਬਾਰਾਂ ਕਹਿ ਕੇ ਦੇਣੀ ਹੈ।
ਤੇ ਕਿੰਨ ਕਿੰਨਾ ਕੁ ਦੁੱਧ ਦੇ ਦੂਗੀ ਇਹ ਬਾਈ?
ਦੁੱਧ ਬਾਈ ਪੰਦਰਾਂ ਸੋਲਾਂ ਕਿਲੋ ਦੇ ਦੇਣਾ ਨੇ।
ਖੋਲੋ ਇਹਨੂੰ, ਤੋਰਾ ਤਾਰਾ ਕਰਾਈ ਕੇ ਚੈੱਕ। ਥਣ ਥਣ ਬੜਾ ਚੰਗਾ ਲੱਗਿਆ ਹਨਾ ਬਾਈ, ਥਣ ਥਣ ਪੂਰਾ ਚੰਗਾ।
ਬਹੁਤ ਚੰਗਾ ਬਾਈ।
ਮਗਰ ਬੱਚਾ ਆ ਗਿਆ ਜੀ।
ਮਗਰ ਬੱਚਾ ਬਾਈ।
ਓਕੇ ਜੀ। ਤੇ ਬਾਕੀ ਦੀ ਗੱਲ ਸੂਆ ਰਹੀ ਨਾਲ ਪਹਿਲਾ, ਠੀਕ ਆ ਜੀ। ਥਣ ਲੈ ਵੀ ਸਾਫ ਆ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ ਸਾਢੇ ਗਿਆਰਾਂ ਵਜੇ ਦਾ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ। ਆ ਦੇਖੋ ਜੀ, ਤੇ ਥਣ ਲੇਵਾ ਮੰਝਾਂ ਵਾਲਾ ਥਣ ਲੱਗਿਆ ਵਾ ਹਨਾ।
ਪੂਰਾ ਬਾਈ, ਠੰਡੀ ਪੂਰੀ ਆ ਬੂਟੇ, ਬਾਕੀ ਲੈ
ਹਾਂ ਓਕੇ ਜੀ, ਆਹ ਤਾਂ ਕਮਾਲ ਆ ਹਨਾ।
ਲੈ
ਹੂੰ, ਥਣ ਬਹੁਤ ਗੁੱਲੇ ਵਾਲਾ ਲੱਗਿਆ ਵਾ।
ਉਹ ਮਗਰ।
ਉੱਥੇ ਲੈ ਚਲੋ, ਲਿਆਓ ਜੀ। ਤੇ ਥੋੜੀ ਗਰਲੈਂਡੋ ਦੇ ਅੰਗ 'ਚ ਪੈ ਗਈ ਹਨਾ ਮੂਹਰੋਂ।
ਹਾਂ ਹਾਂ ਬਈ, ਹਾਂ
ਹੂੰ, ਪਿਓਰ ਤਾਂ ਨਹੀਂ ਆਪਾਂ ਕਹਿ ਸਕਦੇ, ਪਰ ਹੈ। ਆ ਦੇਖੋ ਜੀ, ਬੱਚੇ ਦਾ ਕਰਦੀ ਹੈ ਹਨਾ ਬਾਈ।
ਹਾਂ ਹਾਂ
ਹੂੰ, ਲੇਵਾ ਸਾਫ ਆ ਦੇਖੋ ਜੀ। ਭਲਾ ਭੁਲਾ ਪਾਈ ਬੈਠੀ ਆ ਮਾੜੀਆਂ ਮੋਟੀਆਂ, ਤੇ ਕਿਉਂਕਿ ਭਲਾਂ ਵਾਲੀ ਬੈੜ ਤਾਂ ਬਹੁਤ ਖਰੀ ਹੁੰਦੀ ਆ ਹਨਾ ਬਾਈ।
ਹਾਂ ਬਈ ਹਾਂ,
ਆ ਦੇਖੋ ਜੀ, ਬੱਚਾ ਆਪਾਂ ਬੰਨਤਾ ਗਾ, ਠੀਕ ਆ ਜੀ। ਕਰੋ ਚੈੱਕ। ਤੇ ਥਣ ਤੁਹਾਨੂੰ ਬਹੁਤ ਚੰਗਾ ਕੱਢਿਆ ਬਾਈ ਹਨਾ।
ਬਹੁਤ ਚੰਗਾ ਬਾਈ।
ਆ ਦੇਖੋ, ਦਿਖਾ ਦਈਏ ਥਣ ਨੇ, ਦੇਖੋ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਪੂਰੀ ਤਸੱਲੀ ਕਰਾਵਾਂਗੇ ਆਪਾਂ ਤੁਹਾਨੂੰ ਜੀ। ਮਾਰ ਦਿਓ ਫਿਰ ਧਾਰਾਂ ਦੋ ਦੋ। ਆਹ ਦੇਖੋ ਜੀ, ਧਾਰਾਂ ਧੂਰਾਂ ਦੀ ਤਾਂ ਕਮਾਲ ਆ ਨਾ ਬਾਈ।
ਇੱਕ ਨੰਬਰ ਬਾਈ।
ਠੀਕ ਹੈ ਵੀਰੇ, ਮਗਰ ਲੈ ਜਾਓ, ਮਾਰ ਦਿਓ। ਤੇ ਬਾਕੀ ਦਾ ਹੱਥੀ ਚਵਾਈ ਵਾਲਾ ਘਰੇ ਦੁੱਧ ਪੀਣ ਵਾਲਾ ਸੌਦਾ ਹਨਾ।
ਘਰੇ ਦੁੱਧ ਪੀਣਾ
ਤੇ ਮੁੱਲ ਰੇਟ ਇਹਦਾ ਜਮਾ ਜਾਇਜ਼ ਹੋਊਗਾ ਵੀਡੀਓ ਦੇ ਵਿੱਚ, ਤੇ ਬਣੇ ਰਹੋ ਵੀਡੀਓ ਦੇ ਨਾਲ।
ਜਮਾ ਜਾਇਜ਼ ਬਾਈ।
ਥੱਲੇ ਤਾਂ ਸੌ ਨੰਬਰ ਆ ਜੀ।
ਸੌ ਨੰਬਰ ਬਾਈ।
ਓਕੇ, ਖੋਲੋ ਨਿਆਣਾ, ਕੁਆਲਿਟੀ ਪੂਰੀ ਵਧੀਆ। ਤੇ
ਬਾਕੀ ਠੰਡੀ ਆ ਬਾਈ, ਸਾਰਿਆਂ ਨੂੰ ਵੱਡੀ ਗੱਲ ਲੈ, ਲੱਤ ਛੜਾ ਵਾਲੀ ਹੈ ਨਹੀਂ।
ਬਾਕੀ ਦੁੱਧ ਬੌਲਾ ਵੀ ਤੁਸੀਂ ਜਮਾ ਜਾਇਜ਼ ਦੱਸਿਆ ਹਨਾ, ਹੋਵੇ ਭਾਵੇਂ ਵੱਧ ਹਨਾ।
ਹਾਂ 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 ਬਾਈ ਹਾਂ।
ਤੇ ਵੀਰੇ ਫਿਰ ਸੂਈ ਜੇਰ ਜੂਰ
ਜੇ ਰੋਕਿਆ ਬਾਈ, ਉਹਨਾਂ ਨੇ ਸਾਰਾ ਕੁਝ ਦੱਸਤਾ, ਪਰ ਕਹਿੰਦੇ ਓਕੇ ਜੀ।
ਠੀਕ ਆ, ਤੇ ਦੁੱਧ ਪੰਦਰਾਂ ਕਿਲੋ ਦੇ ਦੂਗੀ ਹਨਾ।
ਹਾਂ ਹਾਂ ਬਾਈ।
ਤੇ ਕੀ ਫਿਰ ਮੁੱਲ ਆ ਇਹਦਾ ਬਾਈ ਜਮਾ ਜਾਇਜ਼?
ਇਹਦਾ ਸੱਠ ਨੇ ਕੋਈ ਪੈਂਹਠ ਨਹੀਂ ਬੂਟੇ, ਇਹਦਾ ਤਰਵੰਜਾ ਹਜ਼ਾਰ ਚ ਮਾਨਤਾਨ ਕਰਦੇ।
ਹੂੰ, ਤੇ ਬੱਚੀ ਵੀ ਗੜਬੇ ਵਰਗੀ ਆ ਹਨਾ।
ਹਾਂ, ਚਾਰ ਚੂਰ ਪੀ ਲੈ ਬਾਈ ਬੰਦਾ, ਐ ਨਹੀਂ ਹੈ, ਚੌਂਕਣ ਵਾਲੀ ਨਹੀਂ ਹੈਗੀ।
ਆ ਦੇਖੋ, ਫੇਸ ਫੂਸ ਕਰੋ ਚੈੱਕ। ਹੂੰ, ਥਣ ਦੇਖੋ ਕੱਢਿਆ, ਹੂੰ ਤੇ ਪੰਦਰਾਂ ਕਿਲੋ ਦੁੱਧ ਦੇਊਗੀ ਫੈਡ ਵਾਲਾ।
ਹਾਂ।
ਤੇ ਤਰਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਣਾ।
ਹਾਂ,
ਤੇ ਇੱਕ ਬੈੜ ਸੀ, ਇੱਕ ਤੁਹਾਨੂੰ ਦਿਖਾਤੀ। ਨੰਬਰ ਫੇਰ ਬੋਲ ਦਿਓ ਵੀਰੇ।
ਛਿਹੱਤਰ ਨੌ ਸੌ ਪੈਂਹਠ ਬਈ ਜ਼ੀਰੋ ਉਨੱਤੀ ਪੱਚੀ, ਪਿੰਡ ਜਿਉਂ, ਜ਼ਿਲ੍ਹਾ।
ਪਿੰਡ ਜੌਨ ਜੀ। ਓਕੇ ਜੀ, ਇੱਕ ਬੈੜ ਸੀ, ਇੱਕ ਤੁਹਾਨੂੰ ਦਿਖਾਤੀ। ਤੇ ਬਾਕੀ ਦਾ ਜਰੂਰ ਬਾਈਆਂ ਨਾਲ ਤੁਸੀਂ ਸੰਪਰਕ ਕਰਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।